ਵਾਰ ਵੀ ਲਾਇਆ ਸੀਗਾ ਕੈਂਪ, ਇਸ ਵਾਰ ਦੂਜੀ ਵਾਰੀ ਇਹ ਕੈਂਪ ਲਾ ਰਹੇ ਆ। ਇਸ ਵਾਰ ਦੋ ਟੀਮਾਂ ਬੁਲਾਈਆਂ ਹੋਈਆਂ ਦੋ ਹਸਪੀਟਲ ਦੀਆਂ, ਅ, ਪਸਰ ਪਸਰੇਚਾ ਹਸਪੀਟਲ ਤੇ ਫੋਰਟਿਸ ਵਾਲੇ ਜੀ। ਤੇ ਪਿਛਲੀ ਵਾਰ ਅਸੀਂ ਸੌ ਯੂਨਿਟ ਕੀਤਾ ਸੀ, ਇਸ ਵਾਰ ਅਸੀਂ ਡੇਢ ਸੌ ਡੇਢ ਸੌ ਯੂਨਿਟ ਦਾ ਲਕਸ਼ਯ ਰੱਖਿਆ ਜੀ। ਤੇ ਮੇਰੇ ਹਿਸਾਬ ਨਾਲ ਹਜੇ ਇੱਕ ਨਹੀਂ ਵੱਜਿਆ ਜੀ, ਤਾਂ ਅੱਸੀ ਤੋਂ ਅਬੱਵ ਹੋ ਚੁੱਕੇ ਆ ਯੂਨਿਟ ਜੀ।
ਜੀ, ਤੇ ਜੇਕਰ ਉਤਸ਼ਾਹ ਬਹੁਤ ਦੇਖਣ ਨੂੰ ਮਿਲ ਰਿਹਾ ਲੋਕਾਂ ਦੇ ਖੂਨਦਾਨ ਕਰਨ।
ਅ, ਇੱਕ ਲੋਕਾਂ ਨੂੰ ਅਵੇਅਰਨੈਸ ਵੱਧ ਗਈ ਹੈ ਜੀ ਮ- ਸਾਰਿਆਂ 'ਚ ਵੀ ਖੂਨਦਾਨ ਦਾ ਕੋਈ ਨੁਕਸਾਨ ਨਹੀਂ ਹੈ। ਲੋਕੀ ਵੱਧ ਤੋਂ ਵੱਧ ਖੂਨਦਾਨ ਕਰਦੇ ਆ ਜੀ। ਇੱਕ ਬਾਕੀ ਭਾਈਚਾਰਾ ਸਾਰਾ ਇਕੱਠਾ ਹੈ ਜੀ।
ਜੀ, ਇਸ ਤੋਂ ਇਲਾਵਾ ਤੁਸੀਂ ਅੱਜ ਜਿਹੜਾ ਗਰੀਬ ਬੱਚਿਆਂ ਦੇ ਵਿਆਹ ਲਈ ਵੀ ਜਿਹੜਾ ਸਮਾਨ ਦੇਣਾ ਦਿੱਤਾ ਜਾ ਰਿਹਾ ਹੈਗਾ?
ਉਹ ਹਾਂਜੀ, ਉਹ ਵੀ ਇੱਕ ਅਸੀਂ ਤੁਹਾਡੇ ਮਾਧਿਅਮ ਰਾਹੀਂ ਪਹਿਲੇ ਵੀ ਦੱਸਿਆ ਸੀਗਾ ਵੀ ਜਿੱਥੇ ਅ, ਅਸੀਂ ਜਿਹੜੀਆਂ ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਦਾ ਅਸੀਂ ਚੁੱਕਿਆ ਸੀ, ਅਸੀਂ ਉਹ ਪਿਛਲੇ ਕਾ- ਕਾਫੀ ਦਿਨਾਂ ਤੋਂ ਕਰ ਰਹੇ ਹਾਂ ਜੀ। ਅੱਜ ਫਿਰ ਕੁਛ ਇੱਦਾਂ ਸੀਗੇ ਦੋ ਫੰਕਸ਼ਨ, ਉਹ ਅਠਾਈ ਤਰੀਕ ਦੇ ਵਿਆਹ ਆ ਜੀ, ਪਰ ਅਸੀਂ ਉਹਨਾਂ ਦੇ ਕਿਉਂਕਿ ਉਹਨਾਂ ਨੇ ਵੀ ਉੱਥੇ ਨਾ ਘਰ ਛੋਟਾ ਜਿਹਾ ਹੀ ਪ੍ਰੋਗਰਾਮ ਰੱਖਣਾ ਦਸ ਪੰਦਰਾਂ ਬੰਦਿਆਂ ਦਾ, ਤਾਂ ਅਸੀਂ ਉਸ ਘਰ ਜਾਣ ਦੀ ਬਜਾਏ ਇੱਥੇ ਬਲੱਡ ਬੈਂਕ ਕਰਕੇ, ਨਾਲ ਅੱਜ ਗੁਰੂ ਸਾਹਿਬ ਦਾ ਵੀ ਚੱਲ ਰਿਹਾ ਹੈ, ਤੇ ਅਸੀਂ ਪਲਾਨ ਕੀਤਾ ਸੀ ਵੀ ਇਹ ਇੱਥੇ ਹੀ ਪੰਪ ਤੇ ਹੀ ਉਹਨਾਂ ਨੂੰ ਜੋ ਸਾਡੀ ਸ਼ਰਧਾ ਮੁਤਾਬਕ ਆਪਾਂ ਉਹ ਗਿਫਟ ਕਰ ਰਹੇ ਹਾਂ ਜੀ ਸਮਾਨ।
ਤੇ ਕੀ ਆਖਰੀ ਸਵਾਲ, ਇਲਾਕਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਲਾਕਾ ਨਿਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਅ, ਵੱਧ ਤੋਂ ਵੱਧ ਨੇਕ ਕੰਮਾਂ 'ਚ ਸ- ਹਿੱਸਾ ਦਿਓ, ਸਾਥ ਦਿਓ, ਜਿਹੜੇ ਕਰਦੇ ਉਹਨਾਂ ਦਾ ਵੀ ਸਾਥ ਦਿਓ, ਤੇ ਜਿਹੜਾ ਕਰ ਸਕਦਾ ਹੈ ਆਪਣੀ ਸਮਰੱਥਾ ਅਨੁਸਾਰ ਉਹ ਸਾਰੇ ਨੇਕ ਕੰਮ ਕਰ ਰਿਹਾ।
ਇਹ ਸਾਡੀ ਸੁਸਾਇਟੀ ਸਰਬੇ ਭਵੰਤੂ ਸੁਖਿਨਾ ਸੁਸਾਇਟੀ ਦੁਆਰਾ ਲਗਾਇਆ ਗਿਆ ਸਤਾਰਵਾਂ ਕੈਂਪ ਹੈਗਾ ਆ ਤੇ ਕਾਫੀ ਜੋਸ਼ ਦੇਖ ਰਹੇ ਹਾਂ ਅਸੀਂ, ਯੁਵਾ ਚਿਹਰੇ ਆ ਰਹੇ ਆ, ਲ- ਮਾਤਰ ਸ਼ਕਤੀ ਬਲੱਡ ਦੇ ਰਹੀ ਹੈ।
ਤੇ ਕਿ ਕਿੰਨੇ ਕੁ ਅਹ, ਜਿਹੜੇ ਯੂਨਿਟ ਇਸ ਵੇਲੇ ਤੱਕ ਇਕੱਠੇ ਹੋ ਗਏ?
ਸਰ, ਆਪਾਂ ਅਰਾਊਂਡ ਸੱਠ ਯੂਨਿਟ ਇਕੱਠੇ ਕਰ ਚੁੱਕੇ ਹਾਂ ਤੇ ਅੱਗੇ ਚੱਲਦਾ ਪਿਆ ਹੈ ਕੈਂਪ, ਕੰਟੀਨਿਊ ਹੈਗਾ।
ਜੀ, ਇਹ ਖੂਨ ਦੇਣਾ, ਜਿੱਦਾਂ ਇਹ ਖੂਨਦਾਨ ਕਰ ਰਹੇ ਆ, ਇਹਦੇ ਫਾਇਦੇ ਕਿੰਨੇ ਕੁ ਹੈਗੇ ਖੂਨਦਾਨ ਕਰਨ ਦੇ?
ਫਾਇਦੇ, ਮੇਨ ਫਾਇਦਾ ਹੈਗਾ ਜੀ ਕਿਸੇ ਅਣਜਾਣ ਦੀ ਜਾਨ ਬਚਦੀ ਹੈ। ਥੈਲੇਸੀਮੀਆ ਪੇਸ਼ੈਂਟ ਹੋ ਗਏ ਜਾਂ ਕੈਂਸਰ ਪੇਸ਼ੈਂਟ ਹੋ ਗਏ, ਉਹਨਾਂ ਨੂੰ ਇਹ ਬਲੱਡ ਲੱਗਦਾ ਹੈ, ਉਹਨਾਂ ਦੀ ਜਾਨ ਬਚਦੀ ਹੈ। ਫਿਰ ਬਲੱਡ ਦੇ ਵਿੱਚੋਂ ਸੈਲਸ ਨਿਕਲਦੇ ਆ। ਇੱਕ ਬਲੱਡ ਦੀ ਜਿਹੜੀ ਯੂਨਿਟ ਹੈਗੀ ਹੈ, ਤਿੰਨ ਤੋਂ ਚਾਰ ਲੋਕਾਂ ਦੀ ਜਾਨ ਬਚਾਉਂਦੀ ਹੈ ਜੀ।
ਡਾਕਟਰ ਸਾਹਿਬ, ਇੱਕ ਸਵਾਲ ਹੈ, ਕਿਉਂਕਿ ਹਲੇ ਵੀ ਕੁਝ ਲੋਕਾਂ ਦਾ ਸਾਡੇ ਇ- ਇਸ ਇਲਾਕੇ ਦੇ ਵਿੱਚ ਲੋਕਾਂ ਦੇ ਮਾਈਂਡ ਸੈਟ ਇਦਾਂ ਦਾ ਹੋ ਗਿਆ, ਸ਼ਾਇਦ ਜਿਹੜਾ ਖੂਨ ਲੈ ਲੈ ਕੇ ਜਾਂਦੇ ਆ, ਇਹ ਵੇਚਿਆ ਜਾਂਦਾ ਹੈ। ਇਹ ਡਾਊਟ ਜ਼ਰੂਰ ਲੋਕਾਂ ਦਾ ਕਲੀਅਰ ਹੋਣਾ ਚਾਹੀਦਾ ਤਾਂ ਜੋ ਵੱਧ ਤੋਂ ਵੱਧ ਲੋਕ ਦਾਨ ਕਰਨ।
ਸਰ, ਐਕਚੁਅਲ ਦੇ ਵਿੱਚ ਇਸ ਬਲੱਡ ਦੀ ਇੱਕ ਫੀਸ ਹੁੰਦੀ ਹੈ ਜੋ ਸਰਕਾਰ ਨੇ ਨਿਰਧਾਰਿਤ ਕੀਤੀ ਹੋਈ ਹੈ। ਇਹ ਬਲੱਡ ਸਟੋਰ ਕਰਦੇ ਆ ਜਾ ਕੇ, ਬਲੱਡ ਸਟੋਰ ਕਰਨ ਦਾ ਖਰਚਾ ਆਉਂਦਾ ਹੈ। ਉਹ ਇੱਕ ਜੈਨੂਅਨ ਫੀਸ ਲੈਂਦੇ ਆ ਹਸਪੀਟਲ ਵਾਲੇ, ਜਿਹੜੀ ਸਰਕਾਰੀ ਹਸਪੀਟਲ ਦੇ ਵਿੱਚ ਵੀ ਲੱਗਦੀ ਹੈ, ਸਰਕਾਰ ਨੇ ਡਿਸਾਈਡ ਕੀਤੀ ਹੋਈ ਹੈ ਤੇ ਇਹ ਬਲੱਡ ਉੱਦਾਂ ਨਹੀਂ ਵੇਚਿਆ ਜਾਂਦਾ।
ਪਰ ਕੁਝ ਕੁ ਲੋਕ ਕੁਝ ਕੁ ਲੋਕ ਜਿੱਦਾਂ ਇਦਾਂ ਕਰਦੇ, ਲੱਗਦਾ ਨਹੀਂ ਮੋਰਲ ਸਾਰਿਆਂ ਦਾ ਡਾਊਨ ਹੁੰਦਾ ਫਿਰ ਜਾ ਕੇ?
ਆ ਸਰ, ਹੈਗੇ ਆ ਕੁਝ, ਹੁਣ ਕੀ ਕਹਿ ਸਕਦੇ ਆ, ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਇਨਸਾਨ ਹੁੰਦੇ ਆ ਜੀ।
ਤੇ ਕੀ ਇਲਾਕਾ ਵਾਸੀਆਂ ਨੂੰ ਕੀ ਕਹਿਣਾ?
ਇਲਾਕਾ ਵਾਸੀਆਂ ਨੂੰ ਇਹੀ ਕਹਾਂਗਾ ਕਿ ਅ, ਵੱਧ ਤੋਂ ਵੱਧ ਤੁਸੀਂ ਇਹਨਾਂ ਕੈਂਪਾਂ ਦੇ ਵਿੱਚ ਹਾਜ਼ਰੀ ਲਵਾਓ। ਅੱਛੀ ਚੀਜ਼ ਹੈਗੀ ਬਲੱਡ ਦੇਣਾ, ਤਾਂ ਆਪਣੀ ਸਿਹਤ ਵੀ ਸਹੀ ਰਹਿੰਦੀ ਹੈ ਇਹਦੇ ਨਾਲ।